ਚੰਡੀਗੜ੍ਹ ਪੁਲਿਸ ਦੀ ਪੀਸੀਆਰ ਵੈਨ ਸੈਕਟਰ ਸੋਲਾਂ ਤੇ ਸਤਾਰਾਂ ਦੇ ਚੌਂਕ ਤੇ ਪਲਟ ਗਈ ਹੈ, ਜਿਸ ਵਿੱਚ ਮੌਜੂਦ ਦੋ ਕਾਂਸਟੇਬਲ ਜ਼ਖਮੀ ਹੋ ਗਏ ਨੇ। ਗੱਡੀ ਦੇ ਡਰਾਈਵਰ ਦੇ ਠੀਕ ਹੋਣ ਦੀ ਖਬਰ ਹੈ। ਸਾਹਮਣੇ ਆ ਰਹੀ ਗੱਡੀ ਨੂੰ ਬਚਾਉਣ ਦੇ ਕਾਰਨ ਤੇਜ਼ ਬ੍ਰੇਕ ਲਗਾਉਣ ਕਾਰਨ ਗੱਡੀ ਦਾ ਬੈਲੈਂਸ ਵਿਗੜ ਗਿਆ। ਇਸ ਗੱਡੀ ਵਿੱਚ ਇੱਕ ਜ਼ਖਮੀ ਔਰਤ ਨੂੰ ਸੋਲਾਂ ਸੈਕਟਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਜ਼ਿਆਦਾ ਜਾਣਕਾਰੀ ਲਈ ਜੁੜਦੇ ਹਾਂ ਸਾਡੇ ਪੱਤਰਕਾਰ ਸ਼ਵੇਤਾ ਸ਼ਰਮਾ ਦੇ ਨਾਲ। ਸ਼ਵੇਤਾ, ਪੂਰਾ ਹਾਦਸਾ ਕਿਸ ਤਰ੍ਹਾਂ ਵਾਪਰਿਆ ਹੈ?
ਜਿਵੇਂ ਕਿ ਜਿਹੜੀ ਪੀਸੀਆਰ ਵੈਨ ਹੈ, ਉਹ ਇੰਜਰਡ ਜਿਹੜੀ ਮਹਿਲਾ ਸੀਗੀ ਉਹਨੂੰ ਸੋਲਾਂ ਸੈਕਟਰ ਸਰਕਾਰੀ ਹਸਪਤਾਲ ਲੈ ਕੇ ਜਾ ਰਹੇ ਸੀ ਤੇ ਕਾਫੀ ਤੇਜ਼ ਜਾਂਦੀ ਹੈ ਪੀਸੀਆਰ, ਕਿਉਂਕਿ ਇੱਕ ਤਰ੍ਹਾਂ ਇੱਕ ਤਰ੍ਹਾਂ ਤੋਂ ਐਂਬੂਲੈਂਸ ਦਾ ਕੰਮ ਕਰਦੀ ਹੈ। ਤੇ ਉਸ ਤੇਜ਼ੀ ਵਿੱਚ ਜਦੋਂ ਪੀਸੀਆਰ ਵੈਨ ਜਾ ਰਹੀ ਸੀ ਤੇ ਉਹਦੇ ਸਾਹਮਣੇ ਇੱਕ ਹੋਰ ਗੱਡੀ ਆਈ, ਜਿਹਨੂੰ ਬਚਾਉਂਦੇ ਹੋਏ ਤਾਂ ਕਿ ਟਕਰਾਵ ਨਾ ਹੋ ਜਾਏ, ਇਸ ਕਰਕੇ ਅਚਾਨਕ ਬ੍ਰੇਕਸ ਲਾਈਆਂ ਗਈਆਂ ਤੇ ਬੈਲੈਂਸ ਵਿਗੜਨ ਕਾਰਨ ਪੀਸੀਆਰ ਵੈਨ ਜਿਹੜੀ ਉਹ ਪਲਟ ਗਈ, ਜਿਹਦੇ ਵਿੱਚ ਦੋ ਕਾਂਸਟੇਬਲ ਸੀਗੇ ਜਿਹੜੇ ਇੰਜਰਡ ਹੋਏ ਤੇ ਜਿਹੜੀ ਉਹ ਮਹਿਲਾ ਸੀ ਉਹਦੀ ਵੀ ਹਾਲਤ ਹੋਰ ਗੰਭੀਰ ਹੋ ਗਈ, ਕਿਉਂਕਿ ਜਿੰਨਾ ਤੇਜ਼ੀ ਨਾਲ ਉਹਨੂੰ ਹਸਪਤਾਲ ਪਹੁੰਚਾਉਣਾ ਸੀ ਉਨੀ ਹੀ ਦੇਰੀ ਹੋ ਗਈ ਹੈ। ਤੇ ਹੁਣ ਇਹ ਸੁਣਨ ਵਿੱਚ ਆ ਰਿਹਾ ਹੈ ਕਿ ਹੁਣ ਉਸ ਮਹਿਲਾ ਨੂੰ ਪੀਜੀਆਈ ਵਿੱਚ ਲਿਜਾਇਆ ਜਾ ਰਿਹਾ ਹੈ।
ਜੀ ਸ਼ਵੇਤਾ, ਸ਼ਵੇਤਾ ਹੁਣ ਅੱਗੇ ਪੁਲਿਸ ਕੀ ਕਾਰਵਾਈ ਕਰੀ, ਕੀ ਪਤਾ ਲੱਗ ਸਕੇ ਕਿ ਜਿਸ ਤਰ੍ਹਾਂ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਦੋ ਪੁਲਿਸ ਜੋ ਕਾਂਸਟੇਬਲ ਸਨ ਉਹਨਾਂ ਦਾ ਕੀ, ਉਹ ਜ਼ਖਮੀ ਨੇ ਤੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾ ਰਿਹਾ ਹੈ?
ਜੀ, ਉਹਨਾਂ ਨੂੰ ਵੀ ਹਸਪਤਾਲ ਲੈ ਕੇ ਜਾਇਆ ਜਾ ਰਿਹਾ ਹੈ। ਇਹ ਸੁਣਨ ਵਿੱਚ ਆਇਆ ਕਿ ਸੋਲਾਂ ਸੈਕਟਰ ਸਰਕਾਰੀ ਹਸਪਤਾਲ ਵਿੱਚ ਜ਼ਖਮੀ ਕਾਂਸਟੇਬਲਸ ਨੂੰ ਪਹੁੰਚਾਇਆ ਗਿਆ ਹੈ। ਡਰਾਈਵਰ ਨੂੰ ਇੰਨੀ ਚੋਟਾਂ ਨਹੀਂ ਆਈਆਂ, ਲੇਕਿਨ ਕਿਉਂਕਿ ਉਸ ਪੀਸੀਆਰ ਵੈਨ ਵਿੱਚ ਇੱਕ ਇੰਜਰਡ ਮਹਿਲਾ ਵੀ ਸੀਗੀ, ਉਹਨਾਂ ਦੀ ਇਸ ਐਕਸੀਡੈਂਟ ਕਾਰਨ ਦੇਰੀ ਹੋ ਗਈ ਤੇ ਦੇਰੀ ਕਾਰਨ ਮਹਿਲਾ ਦੀ ਜਿਹੜੀ ਹਾਲਤ ਹੈ ਗੰਭੀਰ ਹੋ ਗਈ ਹੈ ਤੇ ਇਸ ਲਈ ਉਹਨਾਂ ਨੂੰ ਸਿੱਧਾ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਸ਼ਵੇਤਾ, ਇਸ ਪੂਰੀ ਜਾਣਕਾਰੀ ਲਈ ਸ਼ੁਕਰੀਆ।